ਕਣਕ ਦਾ ਪਹਿਲਾ ਪਾਣੀ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ। ਅੱਜ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਹੈ ਤੇ ਅਗਲੇ ਅੱਠ ਦਸ ਦਿਨ ਕੋਈ ਵਰਖਾ ਦੀ ਸੰਭਾਵਨਾ ਨਹੀਂ ਹੈ, ਤਾਂ ਪਾਣੀ ਵਾਸਤੇ ਚੰਗਾ ਟਾਈਮ ਹੈ। ਪਰੰਤੂ ਇਹਦੇ ਨਾਲ ਇੱਕ ਦਿੱਕਤ ਸਾਹਮਣੇ ਆ ਰਹੀ ਹੈ ਕਿ ਕੁਝ ਸਥਾਨਾਂ ਤੇ ਕਿਸਾਨ ਨੂੰ ਮੈਗਨੀਜ਼ ਦੇ ਨਾਲ ਕੋਈ ਨੈਨੋ ਯੂਰੀਆ ਪਾ ਰਿਹਾ ਹੈ, ਕੋਈ ਕੁਛ ਪਾ ਰਿਹਾ ਹੈ, ਕੋਈ ਥੱਲੇ micoryza ਪਾ ਰਿਹਾ ਹੈ। ਕਿਸਾਨ ਸਾਥੀਓ, ਦੋ ਦੋ ਪੱਤੇ ਕਣਕ ਦੇ ਨੇ। ਜਿਸ ਇਲਾਕੇ ਦੇ ਵਿੱਚ ਮੈਗਨੀਜ਼ ਦੀ ਘਾਟ ਆਉਂਦੀ ਹੈ, ਤੀਹ ਪੁਆਇੰਟ ਪੰਜ ਪ੍ਰਤੀਸ਼ਤ ਵਾਲੀ ਅੱਧਾ ਕਿਲੋ manganease ਸਲਫੇਟ ਆਪਾਂ ਸੌ ਲੀਟਰ ਪਾਣੀ 'ਚ ਪਾ ਕੇ ਸਪਰੇਅ ਕਰਨੀ ਹੈ, ਸਾਡੀ ਕਣਕ ਪੀਲੀ ਨਹੀਂ ਪਵੇਗੀ। ਮੈਗਨੀਜ਼ ਦੀ ਘਾਟ ਤੁਸੀਂ ਪਹਿਲਾਂ ਹੀ ਸਪਰੇਅ ਕਰ ਦੇਣੀ ਹੈ। ਪਰੰਤੂ ਜੇ ਤੁਸੀਂ ਇਹਦੇ ਵਿੱਚ ਹੋਰ ਪ੍ਰੋਡਕਟ ਨਾਲ ਪਾਉਣੇ ਸ਼ੁਰੂ ਕਰ ਦਿਓਗੇ, ਦੋ ਤਿੰਨ ਚਾਰ ਚੀਜ਼ਾਂ ਲਾ ਕੇ ਕਰੋਗੇ, ਤਾਂ ਤੁਹਾਡੇ ਮੈਗਨੀਜ਼ ਦੇ ਜੋ ਅਸਰ ਹੈ ਉਹਦੇ ਤੇ ਪ੍ਰਭਾਵ ਹਰ ਹਾਲਤ ਦੇ ਵਿੱਚ ਪਵੇਗਾ। ਤਾਂ ਇਸ ਕਰਕੇ ਬੇਨਤੀ ਹੈ ਕਿ ਤੁਹਾਡੇ ਖੇਤ 'ਚ ਜਿੱਥੇ ਮੈਗਨੀਜ਼ ਦੀ ਘਾਟ ਆਉਂਦੀ ਹੈ, ਪਹਿਲੇ ਪਾਣੀ ਤੋਂ ਪਹਿਲਾਂ ਮੈਗਨੀਜ਼ ਦਾ ਹੀ ਸਪਰੇਅ ਕਰੋ। micoryza ਦੀ ਕੋਈ ਸਿਫਾਰਸ਼ ਨਹੀਂ ਹੈ। ਆਪਾਂ ਇਸ ਤੇ ਇੱਕ ਦਿਨ ਡਿਟੇਲ 'ਚ ਗੱਲ ਕਰਾਂਗੇ ਕਿ ਹੁੰਦਾ ਕੀ ਹੈ। ਤਾਂ ਇਸ ਮਾਇਆ ਜਾਲ ਤੋਂ ਬਚੋ। ਦੇਖੋ, ਪ੍ਰੋਡਕਟਾਂ ਦੇ ਨਾਲ ਝਾੜ ਨਹੀਂ ਆਉਂਦਾ। ਜੇ ਪ੍ਰੋਡਕਟਾਂ ਨਾਲ ਝਾੜ ਆਉਣਾ ਹੁੰਦਾ ਤਾਂ ਝੋਨੇ ਦੇ ਵਿੱਚ ਵੀ ਝਾੜ ਵੱਧ ਜਾਣੇ ਸੀ। ਪੂਰਾ ਪੰਜਾਬ ਇੱਕ ਪਾਸੋਂ ਲੈ ਕੇ ਦੂਜੇ ਪਾਸੇ ਤੱਕ ਝਾੜ ਘਟਿਆ ਹੈ। ਤਾਂ ਜੇ ਪ੍ਰੋਡਕਟਾਂ ਨਾਲ ਝਾੜ ਵੱਧਦੇ ਹੁੰਦੇ ਤਾਂ ਉਹ ਵੱਧ ਜਾਣਾ ਸੀ, ਇਸ ਕਰਕੇ ਧਿਆਨ ਰੱਖੋ।